ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਇੰਗਲੈਂਡ ਤੋਂ ਇੱਕ ਦਹਿਲਾਉਣ ਵਾਲੀ ਅਦਾਲਤੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸੁਡਾਨੀ ਸ਼ਰਨ ਮੰਗਣ ਵਾਲੇ ਨੂੰ ਇੱਕ ਨੌਜਵਾਨ ਮਹਿਲਾ ਉੱਤੇ ਬੇਹੱਦ ਬੇਰਹਿਮ ਹਮਲੇ ਅਤੇ ਕਤਲ ਦੇ ਦੋਸ਼ ਦੇ ਵਿੱਚ ਘੱਟੋ-ਘੱਟ 29 ਸਾਲ ਦੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੋਸ਼ੀ ਦੀ ਪਛਾਣ ਡੇਂਗ ਚੌਲ ਮਾਜ਼ੇਕ ਵਜੋਂ ਹੋਈ ਹੈ, ਜੋ ਉਸ ਹੋਟਲ ਦੇ ਵਿੱਚ ਰਹਿ ਰਿਹਾ ਸੀ ਜਿੱਥੇ ਪੀੜਤ ਮਹਿਲਾ ਕੰਮ ਕਰਦੀ ਸੀ। ਅਦਾਲਤ ਮੁਤਾਬਕ ਮਾਜੇਕ ਨੇ 20 ਅਕਤੂਬਰ 2024 ਨੂੰ ਵਾਲਸਾਲ ਦੇ ਬੇਸਕੋਰਟ ਸਟੇਡੀਅਮ ਰੇਲਵੇ ਸਟੇਸ਼ਨ ਉੱਤੇ 27 ਸਾਲਾ ਰਿਆਨਨ ਵਾਈਟ ਉੱਤੇ ਬੇਹੱਦ ਹਿੰਸਕ ਹਮਲਾ ਕੀਤਾ। ਇਸ ਹਮਲੇ ਦੌਰਾਨ ਉਸ ਉੱਤੇ 23 ਵਾਰ ਚਾਕੂ ਦੇ ਨਾਲ ਵਾਰ ਕਰ ਦਿੱਤੇ ਗਏ, ਜਿਸ ਕਾਰਨ ਉਸ ਦੇ ਸਿਰ ਉੱਤੇ 19 ਗੰਭੀਰ ਜ਼ਖਮ ਆਏ ਨੇ, ਜਿਨ੍ਹਾਂ ਵਿੱਚ ਦਿਮਾਗ ਦੇ ਤਣਨੇ ਉੱਤੇ ਲੱਗੀ ਘਾਤਕ ਸੱਟ ਵੀ ਸ਼ਾਮਲ ਸੀ। ਅਦਾਲਤ ਵਿੱਚ ਪੇਸ਼ ਕੀਤੀ ਗਈ CCTV ਫੁਟੇਜ ਅਨੁਸਾਰ ਮਾਜੇਕ ਨੇ ਰਾਤ ਕਰੀਬ 11:18 ਉੱਤੇ ਇੱਕ ਸੁਨਸਾਨ ਪਲੇਟਫਾਰਮ ਉੱਤੇ ਲਗਭਗ 90 ਸਕਿੰਟ ਤੱਕ ਵਾਈਟ ਉੱਤੇ ਹਮਲਾ ਕੀਤਾ। ਹਮਲੇ ਤੋਂ ਕਰੀਬ 5 ਮਿੰਟ ਬਾਅਦ ਇੱਕ ਰੁਕੀ ਹੋਈ ਟ੍ਰੇਨ ਦੇ ਡਰਾਈਵਰ ਅਤੇ ਗਾਰਡ ਨੇ ਉਸ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਪਾਇਆ। ਵਾਈਟ ਦੀ 3 ਦਿਨ ਬਾਅਦ ਹਸਪਤਾਲ ਵਿੱਚ ਮੌਤ ਹੋ ਗਈ। ਉਸ ਦਾ ਉਸ ਸਮੇਂ 5 ਸਾਲ ਦਾ ਪੁੱਤਰ ਸੀਗਾ। ਵੁਲਵਰਹੈਂਪਟਨ ਕਰਾਊਨ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਜਿਊਰੀ ਨੇ 2 ਘੰਟੇ 5 ਮਿੰਟ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਸਰਬਸੰਮਤੀ ਦੇ ਨਾਲ ਮਾਜੇਕ ਨੂੰ ਕਤਲ ਅਤੇ ਇੱਕ ਸਕਰੂ ਡਰਾਈਵਰ ਨੂੰ ਅਪਮਾਨਜਨਕ ਹਥਿਆਰ ਵਜੋਂ ਰੱਖਣ ਦੇ ਦੋਸ਼ ਵਿੱਚ ਦੋਸ਼ੀ ਠਹਿਰਾਇਆ। ਅਦਾਲਤ ਨੂੰ ਇਹ ਵੀ ਦੱਸਿਆ ਗਿਆ ਕਿ ਮਾਜਿਕ ਨੇ ਆਪਣੀ ਉਮਰ ਬਾਰੇ ਝੂਠ ਬੋਲਿਆ। ਉਸਨੇ ਆਪਣੇ ਆਪ ਨੂੰ 19 ਸਾਲ ਦਾ ਦੱਸਿਆ, ਹਾਲਾਂਕਿ ਉਮਰ ਮੁਲਾਂਕਣ ਤੋਂ ਪਤਾ ਲੱਗਿਆ ਕਿ ਉਹ 25 ਤੋਂ 28 ਸਾਲ ਦੇ ਵਿਚਕਾਰ ਸੀ। ਜਸਟਿਸ ਸੁਲੇ ਨੇ ਉਸ ਦੀ ਉਮਰ 26 ਸਾਲ ਮੰਨਦੇ ਹੋਏ ਉਮਰ ਕੈਦ ਦੀ ਸਜ਼ਾ ਸੁਣਾਈ। ਸਜ਼ਾ ਸੁਣਵਾਈ ਦੌਰਾਨ ਵਾਈਟ ਦੇ ਪਰਿਵਾਰਕ ਮੈਂਬਰ ਅਦਾਲਤ ਦੇ ਵਿੱਚ ਉਸ ਦੀ ਤਸਵੀਰ ਵਾਲੀਆਂ ਚਿੱਟੀਆਂ ਟੀ-ਸ਼ਰਟਾਂ ਪਹਿਨ ਕੇ ਹਾਜ਼ਰ ਹੋਏ। ਅਦਾਲਤ ਦੇ ਬਾਹਰ ਲੋਕਾਂ ਦਾ ਇਕੱਠ ਹੋਇਆ, ਜਿੱਥੇ ਇੰਗਲੈਂਡ ਦੇ ਝੰਡੇ ਲਹਿਰਾਏ। ਅਦਾਲਤ ਵਿੱਚ ਪੜ੍ਹੇ ਗਏ ਬਿਆਨਾਂ ਦੇ ਵਿੱਚ ਰਿਆਨਨ ਦੀ ਭੈਣ ਐਲੈਕਸ ਨੇ ਕਿਹਾ ਕਿ ਇਹ ਬਿਆਨ ਉਹ ਆਪਣੇ ਪਰਿਵਾਰ ਅਤੇ ਸਭ ਤੋਂ ਵੱਧ ਰਿਆਨਨ ਦੇ ਹੁਣ 6 ਸਾਲ ਦੇ ਪੁੱਤਰ ਵੱਲੋਂ ਦੇ ਰਹੀ ਹੈ। ਉਸਨੇ ਕਿਹਾ, ਮਾਜੇਕ ਨੇ ਇੱਕ ਡਰੀ ਹੋਈ ਅਤੇ ਨਿਰਦੋਸ਼ਕ ਮਹਿਲਾ ਉੱਤੇ ਬੇਰਹਿਮ ਹਮਲਾ ਕੀਤਾ ਤੇ ਬਾਅਦ ਦੇ ਵਿੱਚ ਐਸਾ ਵਿਵਹਾਰ ਕੀਤਾ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਮੁਕੱਦਮੇ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਮਾਜੇਕ ਨੂੰ ਪਹਿਲਾਂ ਹੋਟਲ ਦੀ ਸੁਰੱਖਿਆ ਨੂੰ ਸ਼ਿਕਾਇਤਾਂ ਮਿਲੀਆਂ ਸਨ, ਕਿਉਂਕਿ ਉਹ ਮਹਿਲਾ ਸਟਾਫ ਨੂੰ ਅਸਹਿਜ ਕਰਨ ਵਾਲੇ ਢੰਗ ਦੇ ਨਾਲ ਦੇਖ ਰਿਹਾ ਸੀ। ਹਮਲੇ ਤੋਂ ਬਾਅਦ CCTV ਦੇ ਵਿੱਚ ਉਹ ਖੂਨ ਪੂੰਝਦਾ, ਬੀਅਰ ਖਰੀਦਦਾ ਤੇ ਬਾਅਦ ਦੇ ਵਿੱਚ ਹੋਟਲ ਵਾਪਸ ਆ ਕੇ ਹੋਰ ਨਿਵਾਸੀਆਂ ਦੇ ਨਾਲ ਨੱਚਦਾ ਹੋਇਆ ਵੀ ਨਜ਼ਰ ਆਇਆ। ਵਾਈਟ ਦੀ ਮਾਂ ਡੋਨਾ ਵਾਈਟ ਨੇ ਅਦਾਲਤ ਦੇ ਵਿੱਚ ਕਿਹਾ ਕਿ ਉਸ ਦੀ ਧੀ ਦੀ ਯਾਦ ਕਦੇ ਨਹੀਂ ਮਿਟੇਗੀ, ਜਦਕਿ ਦੋਸ਼ੀ ਸਿਰਫ ਆਪਣੇ ਜ਼ਾਲਮ ਕਰਤੂਤਾਂ ਦੇ ਲਈ ਯਾਦ ਰੱਖਿਆ ਜਾਵੇਗਾ। ਸਜ਼ਾ ਸੁਣਾਉਂਦੇ ਹੋਏ ਜਸਟਿਸ ਸੁਲੇ ਨੇ ਕਿਹਾ ਕਿ ਮਾਜੇਕ ਦੇ ਖਿਲਾਫ CCTV ਅਤੇ DNA ਸਬੂਤ ਬਹੁਤ ਮਜ਼ਬੂਤ ਸਨ ਅਤੇ ਉਸਦੇ ਕਰਤੱਬਾਂ ਨੇ ਵਾਈਟ ਪਰਿਵਾਰ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਹੈ। ਇੰਗਲੈਂਡ ਤੋਂ ਇੱਕ ਦਹਿਲਾਉਣ ਵਾਲੀ ਅਦਾਲਤੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸੁਡਾਨੀ ਸ਼ਰਨ ਮੰਗਣ ਵਾਲੇ ਨੂੰ ਇੱਕ ਨੌਜਵਾਨ ਮਹਿਲਾ ਉੱਤੇ ਬੇਹੱਦ ਬੇਰਹਿਮ ਹਮਲੇ ਅਤੇ ਕਤਲ ਦੇ ਦੋਸ਼ ਦੇ ਵਿੱਚ ਘੱਟੋ-ਘੱਟ 29 ਸਾਲ ਦੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੋਸ਼ੀ ਦੀ ਪਛਾਣ ਡੇਂਗ ਚੌਲ ਮਾਜ਼ੇਕ ਵਜੋਂ ਹੋਈ ਹੈ, ਜੋ ਉਸ ਹੋਟਲ ਦੇ ਵਿੱਚ ਰਹਿ ਰਿਹਾ ਸੀ ਜਿੱਥੇ ਪੀੜਤ ਮਹਿਲਾ ਕੰਮ ਕਰਦੀ ਸੀ। ਅਦਾਲਤ ਮੁਤਾਬਕ ਮਾਜੇਕ ਨੇ 20 ਅਕਤੂਬਰ 2024 ਨੂੰ ਵਾਲਸਾਲ ਦੇ ਬੇਸਕੋਰਟ ਸਟੇਡੀਅਮ ਰੇਲਵੇ ਸਟੇਸ਼ਨ ਉੱਤੇ 27 ਸਾਲਾ ਰਿਆਨਨ ਵਾਈਟ ਉੱਤੇ ਬੇਹੱਦ ਹਿੰਸਕ ਹਮਲਾ ਕੀਤਾ।
ਇਸ ਹਮਲੇ ਦੌਰਾਨ ਉਸ ਉੱਤੇ 23 ਵਾਰ ਚਾਕੂ ਦੇ ਨਾਲ ਵਾਰ ਕਰ ਦਿੱਤੇ ਗਏ, ਜਿਸ ਕਾਰਨ ਉਸ ਦੇ ਸਿਰ ਉੱਤੇ 19 ਗੰਭੀਰ ਜ਼ਖਮ ਆਏ ਨੇ, ਜਿਨ੍ਹਾਂ ਵਿੱਚ ਦਿਮਾਗ ਦੇ ਤਣਨੇ ਉੱਤੇ ਲੱਗੀ ਘਾਤਕ ਸੱਟ ਵੀ ਸ਼ਾਮਲ ਸੀ। ਅਦਾਲਤ ਵਿੱਚ ਪੇਸ਼ ਕੀਤੀ ਗਈ CCTV ਫੁਟੇਜ ਅਨੁਸਾਰ ਮਾਜੇਕ ਨੇ ਰਾਤ ਕਰੀਬ 11:18 ਉੱਤੇ ਇੱਕ ਸੁਨਸਾਨ ਪਲੇਟਫਾਰਮ ਉੱਤੇ ਲਗਭਗ 90 ਸਕਿੰਟ ਤੱਕ ਵਾਈਟ ਉੱਤੇ ਹਮਲਾ ਕੀਤਾ। ਹਮਲੇ ਤੋਂ ਕਰੀਬ 5 ਮਿੰਟ ਬਾਅਦ ਇੱਕ ਰੁਕੀ ਹੋਈ ਟ੍ਰੇਨ ਦੇ ਡਰਾਈਵਰ ਅਤੇ ਗਾਰਡ ਨੇ ਉਸ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਪਾਇਆ। ਵਾਈਟ ਦੀ 3 ਦਿਨ ਬਾਅਦ ਹਸਪਤਾਲ ਵਿੱਚ ਮੌਤ ਹੋ ਗਈ। ਉਸ ਦਾ ਉਸ ਸਮੇਂ 5 ਸਾਲ ਦਾ ਪੁੱਤਰ ਸੀਗਾ। ਵੁਲਵਰਹੈਂਪਟਨ ਕਰਾਊਨ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਜਿਊਰੀ ਨੇ 2 ਘੰਟੇ 5 ਮਿੰਟ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਸਰਬਸੰਮਤੀ ਦੇ ਨਾਲ ਮਾਜੇਕ ਨੂੰ ਕਤਲ ਅਤੇ ਇੱਕ ਸਕਰੂ ਡਰਾਈਵਰ ਨੂੰ ਅਪਮਾਨਜਨਕ ਹਥਿਆਰ ਵਜੋਂ ਰੱਖਣ ਦੇ ਦੋਸ਼ ਵਿੱਚ ਦੋਸ਼ੀ ਠਹਿਰਾਇਆ। ਅਦਾਲਤ ਨੂੰ ਇਹ ਵੀ ਦੱਸਿਆ ਗਿਆ ਕਿ ਮਾਜਿਕ ਨੇ ਆਪਣੀ ਉਮਰ ਬਾਰੇ ਝੂਠ ਬੋਲਿਆ। ਉਸਨੇ ਆਪਣੇ ਆਪ ਨੂੰ 19 ਸਾਲ ਦਾ ਦੱਸਿਆ, ਹਾਲਾਂਕਿ ਉਮਰ ਮੁਲਾਂਕਣ ਤੋਂ ਪਤਾ ਲੱਗਿਆ ਕਿ ਉਹ 25 ਤੋਂ 28 ਸਾਲ ਦੇ ਵਿਚਕਾਰ ਸੀ। ਜਸਟਿਸ ਸੁਲੇ ਨੇ ਉਸ ਦੀ ਉਮਰ 26 ਸਾਲ ਮੰਨਦੇ ਹੋਏ ਉਮਰ ਕੈਦ ਦੀ ਸਜ਼ਾ ਸੁਣਾਈ। ਸਜ਼ਾ ਸੁਣਵਾਈ ਦੌਰਾਨ ਵਾਈਟ ਦੇ ਪਰਿਵਾਰਕ ਮੈਂਬਰ ਅਦਾਲਤ ਦੇ ਵਿੱਚ ਉਸ ਦੀ ਤਸਵੀਰ ਵਾਲੀਆਂ ਚਿੱਟੀਆਂ ਟੀ-ਸ਼ਰਟਾਂ ਪਹਿਨ ਕੇ ਹਾਜ਼ਰ ਹੋਏ। ਅਦਾਲਤ ਦੇ ਬਾਹਰ ਲੋਕਾਂ ਦਾ ਇਕੱਠ ਹੋਇਆ, ਜਿੱਥੇ ਇੰਗਲੈਂਡ ਦੇ ਝੰਡੇ ਲਹਿਰਾਏ। ਅਦਾਲਤ ਵਿੱਚ ਪੜ੍ਹੇ ਗਏ ਬਿਆਨਾਂ ਦੇ ਵਿੱਚ ਰਿਆਨਨ ਦੀ ਭੈਣ ਐਲੈਕਸ ਨੇ ਕਿਹਾ ਕਿ ਇਹ ਬਿਆਨ ਉਹ ਆਪਣੇ ਪਰਿਵਾਰ ਅਤੇ ਸਭ ਤੋਂ ਵੱਧ ਰਿਆਨਨ ਦੇ ਹੁਣ 6 ਸਾਲ ਦੇ ਪੁੱਤਰ ਵੱਲੋਂ ਦੇ ਰਹੀ ਹੈ। ਉਸਨੇ ਕਿਹਾ, ਮਾਜੇਕ ਨੇ ਇੱਕ ਡਰੀ ਹੋਈ ਅਤੇ ਨਿਰਦੋਸ਼ਕ ਮਹਿਲਾ ਉੱਤੇ ਬੇਰਹਿਮ ਹਮਲਾ ਕੀਤਾ ਤੇ ਬਾਅਦ ਦੇ ਵਿੱਚ ਐਸਾ ਵਿਵਹਾਰ ਕੀਤਾ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਮੁਕੱਦਮੇ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਮਾਜੇਕ ਨੂੰ ਪਹਿਲਾਂ ਹੋਟਲ ਦੀ ਸੁਰੱਖਿਆ ਨੂੰ ਸ਼ਿਕਾਇਤਾਂ ਮਿਲੀਆਂ ਸਨ, ਕਿਉਂਕਿ ਉਹ ਮਹਿਲਾ ਸਟਾਫ ਨੂੰ ਅਸਹਿਜ ਕਰਨ ਵਾਲੇ ਢੰਗ ਦੇ ਨਾਲ ਦੇਖ ਰਿਹਾ ਸੀ। ਹਮਲੇ ਤੋਂ ਬਾਅਦ CCTV ਦੇ ਵਿੱਚ ਉਹ ਖੂਨ ਪੂੰਝਦਾ, ਬੀਅਰ ਖਰੀਦਦਾ ਤੇ ਬਾਅਦ ਦੇ ਵਿੱਚ ਹੋਟਲ ਵਾਪਸ ਆ ਕੇ ਹੋਰ ਨਿਵਾਸੀਆਂ ਦੇ ਨਾਲ ਨੱਚਦਾ ਹੋਇਆ ਵੀ ਨਜ਼ਰ ਆਇਆ। ਵਾਈਟ ਦੀ ਮਾਂ ਡੋਨਾ ਵਾਈਟ ਨੇ ਅਦਾਲਤ ਦੇ ਵਿੱਚ ਕਿਹਾ ਕਿ ਉਸ ਦੀ ਧੀ ਦੀ ਯਾਦ ਕਦੇ ਨਹੀਂ ਮਿਟੇਗੀ, ਜਦਕਿ ਦੋਸ਼ੀ ਸਿਰਫ ਆਪਣੇ ਜ਼ਾਲਮ ਕਰਤੂਤਾਂ ਦੇ ਲਈ ਯਾਦ ਰੱਖਿਆ ਜਾਵੇਗਾ। ਸਜ਼ਾ ਸੁਣਾਉਂਦੇ ਹੋਏ ਜਸਟਿਸ ਸੁਲੇ ਨੇ ਕਿਹਾ ਕਿ ਮਾਜੇਕ ਦੇ ਖਿਲਾਫ CCTV ਅਤੇ DNA ਸਬੂਤ ਬਹੁਤ ਮਜ਼ਬੂਤ ਸਨ ਅਤੇ ਉਸਦੇ ਕਰਤੱਬਾਂ ਨੇ ਵਾਈਟ ਪਰਿਵਾਰ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਹੈ। ਇੰਗਲੈਂਡ ਤੋਂ ਇੱਕ ਦਹਿਲਾਉਣ ਵਾਲੀ ਅਦਾਲਤੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸੁਡਾਨੀ ਸ਼ਰਨ ਮੰਗਣ ਵਾਲੇ ਨੂੰ ਇੱਕ ਨੌਜਵਾਨ ਮਹਿਲਾ ਉੱਤੇ ਬੇਹੱਦ ਬੇਰਹਿਮ ਹਮਲੇ ਅਤੇ ਕਤਲ ਦੇ ਦੋਸ਼ ਦੇ ਵਿੱਚ ਘੱਟੋ-ਘੱਟ 29 ਸਾਲ ਦੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੋਸ਼ੀ ਦੀ ਪਛਾਣ ਡੇਂਗ ਚੌਲ ਮਾਜ਼ੇਕ ਵਜੋਂ ਹੋਈ ਹੈ, ਜੋ ਉਸ ਹੋਟਲ ਦੇ ਵਿੱਚ ਰਹਿ ਰਿਹਾ ਸੀ ਜਿੱਥੇ ਪੀੜਤ ਮਹਿਲਾ ਕੰਮ ਕਰਦੀ ਸੀ। ਅਦਾਲਤ ਮੁਤਾਬਕ ਮਾਜੇਕ ਨੇ 20 ਅਕਤੂਬਰ 2024 ਨੂੰ ਵਾਲਸਾਲ ਦੇ ਬੇਸਕੋਰਟ ਸਟੇਡੀਅਮ ਰੇਲਵੇ ਸਟੇਸ਼ਨ ਉੱਤੇ 27 ਸਾਲਾ ਰਿਆਨਨ ਵਾਈਟ ਉੱਤੇ ਬੇਹੱਦ ਹਿੰਸਕ ਹਮਲਾ ਕੀਤਾ। ਇਸ ਹਮਲੇ ਦੌਰਾਨ ਉਸ ਉੱਤੇ 23 ਵਾਰ ਚਾਕੂ ਦੇ ਨਾਲ ਵਾਰ ਕਰ ਦਿੱਤੇ ਗਏ, ਜਿਸ ਕਾਰਨ ਉਸ ਦੇ ਸਿਰ ਉੱਤੇ 19 ਗੰਭੀਰ ਜ਼ਖਮ ਆਏ ਨੇ, ਜਿਨ੍ਹਾਂ ਵਿੱਚ ਦਿਮਾਗ ਦੇ ਤਣਨੇ ਉੱਤੇ ਲੱਗੀ ਘਾਤਕ ਸੱਟ ਵੀ ਸ਼ਾਮਲ ਸੀ। ਅਦਾਲਤ ਵਿੱਚ ਪੇਸ਼ ਕੀਤੀ ਗਈ CCTV ਫੁਟੇਜ ਅਨੁਸਾਰ ਮਾਜੇਕ ਨੇ ਰਾਤ ਕਰੀਬ 11:18 ਉੱਤੇ ਇੱਕ ਸੁਨਸਾਨ ਪਲੇਟਫਾਰਮ ਉੱਤੇ ਲਗਭਗ 90 ਸਕਿੰਟ ਤੱਕ ਵਾਈਟ ਉੱਤੇ ਹਮਲਾ ਕੀਤਾ। ਹਮਲੇ ਤੋਂ ਕਰੀਬ 5 ਮਿੰਟ ਬਾਅਦ ਇੱਕ ਰੁਕੀ ਹੋਈ ਟ੍ਰੇਨ ਦੇ ਡਰਾਈਵਰ ਅਤੇ ਗਾਰਡ ਨੇ ਉਸ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਪਾਇਆ।
ਵਾਈਟ ਦੀ 3 ਦਿਨ ਬਾਅਦ ਹਸਪਤਾਲ ਵਿੱਚ ਮੌਤ ਹੋ ਗਈ। ਉਸ ਦਾ ਉਸ ਸਮੇਂ 5 ਸਾਲ ਦਾ ਪੁੱਤਰ ਸੀਗਾ। ਵੁਲਵਰਹੈਂਪਟਨ ਕਰਾਊਨ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਜਿਊਰੀ ਨੇ 2 ਘੰਟੇ 5 ਮਿੰਟ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਸਰਬਸੰਮਤੀ ਦੇ ਨਾਲ ਮਾਜੇਕ ਨੂੰ ਕਤਲ ਅਤੇ ਇੱਕ ਸਕਰੂ ਡਰਾਈਵਰ ਨੂੰ ਅਪਮਾਨਜਨਕ ਹਥਿਆਰ ਵਜੋਂ ਰੱਖਣ ਦੇ ਦੋਸ਼ ਵਿੱਚ ਦੋਸ਼ੀ ਠਹਿਰਾਇਆ। ਅਦਾਲਤ ਨੂੰ ਇਹ ਵੀ ਦੱਸਿਆ ਗਿਆ ਕਿ ਮਾਜਿਕ ਨੇ ਆਪਣੀ ਉਮਰ ਬਾਰੇ ਝੂਠ ਬੋਲਿਆ। ਉਸਨੇ ਆਪਣੇ ਆਪ ਨੂੰ 19 ਸਾਲ ਦਾ ਦੱਸਿਆ, ਹਾਲਾਂਕਿ ਉਮਰ ਮੁਲਾਂਕਣ ਤੋਂ ਪਤਾ ਲੱਗਿਆ ਕਿ ਉਹ 25 ਤੋਂ 28 ਸਾਲ ਦੇ ਵਿਚਕਾਰ ਸੀ। ਜਸਟਿਸ ਸੁਲੇ ਨੇ ਉਸ ਦੀ ਉਮਰ 26 ਸਾਲ ਮੰਨਦੇ ਹੋਏ ਉਮਰ ਕੈਦ ਦੀ ਸਜ਼ਾ ਸੁਣਾਈ। ਸਜ਼ਾ ਸੁਣਵਾਈ ਦੌਰਾਨ ਵਾਈਟ ਦੇ ਪਰਿਵਾਰਕ ਮੈਂਬਰ ਅਦਾਲਤ ਦੇ ਵਿੱਚ ਉਸ ਦੀ ਤਸਵੀਰ ਵਾਲੀਆਂ ਚਿੱਟੀਆਂ ਟੀ-ਸ਼ਰਟਾਂ ਪਹਿਨ ਕੇ ਹਾਜ਼ਰ ਹੋਏ। ਅਦਾਲਤ ਦੇ ਬਾਹਰ ਲੋਕਾਂ ਦਾ ਇਕੱਠ ਹੋਇਆ, ਜਿੱਥੇ ਇੰਗਲੈਂਡ ਦੇ ਝੰਡੇ ਲਹਿਰਾਏ। ਅਦਾਲਤ ਵਿੱਚ ਪੜ੍ਹੇ ਗਏ ਬਿਆਨਾਂ ਦੇ ਵਿੱਚ ਰਿਆਨਨ ਦੀ ਭੈਣ ਐਲੈਕਸ ਨੇ ਕਿਹਾ ਕਿ ਇਹ ਬਿਆਨ ਉਹ ਆਪਣੇ ਪਰਿਵਾਰ ਅਤੇ ਸਭ ਤੋਂ ਵੱਧ ਰਿਆਨਨ ਦੇ ਹੁਣ 6 ਸਾਲ ਦੇ ਪੁੱਤਰ ਵੱਲੋਂ ਦੇ ਰਹੀ ਹੈ। ਉਸਨੇ ਕਿਹਾ, ਮਾਜੇਕ ਨੇ ਇੱਕ ਡਰੀ ਹੋਈ ਅਤੇ ਨਿਰਦੋਸ਼ਕ ਮਹਿਲਾ ਉੱਤੇ ਬੇਰਹਿਮ ਹਮਲਾ ਕੀਤਾ ਤੇ ਬਾਅਦ ਦੇ ਵਿੱਚ ਐਸਾ ਵਿਵਹਾਰ ਕੀਤਾ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਮੁਕੱਦਮੇ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਮਾਜੇਕ ਨੂੰ ਪਹਿਲਾਂ ਹੋਟਲ ਦੀ ਸੁਰੱਖਿਆ ਨੂੰ ਸ਼ਿਕਾਇਤਾਂ ਮਿਲੀਆਂ ਸਨ, ਕਿਉਂਕਿ ਉਹ ਮਹਿਲਾ ਸਟਾਫ ਨੂੰ ਅਸਹਿਜ ਕਰਨ ਵਾਲੇ ਢੰਗ ਦੇ ਨਾਲ ਦੇਖ ਰਿਹਾ ਸੀ। ਹਮਲੇ ਤੋਂ ਬਾਅਦ CCTV ਦੇ ਵਿੱਚ ਉਹ ਖੂਨ ਪੂੰਝਦਾ, ਬੀਅਰ ਖਰੀਦਦਾ ਤੇ ਬਾਅਦ ਦੇ ਵਿੱਚ ਹੋਟਲ ਵਾਪਸ ਆ ਕੇ ਹੋਰ ਨਿਵਾਸੀਆਂ ਦੇ ਨਾਲ ਨੱਚਦਾ ਹੋਇਆ ਵੀ ਨਜ਼ਰ ਆਇਆ। ਵਾਈਟ ਦੀ ਮਾਂ ਡੋਨਾ ਵਾਈਟ ਨੇ ਅਦਾਲਤ ਦੇ ਵਿੱਚ ਕਿਹਾ ਕਿ ਉਸ ਦੀ ਧੀ ਦੀ ਯਾਦ ਕਦੇ ਨਹੀਂ ਮਿਟੇਗੀ, ਜਦਕਿ ਦੋਸ਼ੀ ਸਿਰਫ ਆਪਣੇ ਜ਼ਾਲਮ ਕਰਤੂਤਾਂ ਦੇ ਲਈ ਯਾਦ ਰੱਖਿਆ ਜਾਵੇਗਾ। ਸਜ਼ਾ ਸੁਣਾਉਂਦੇ ਹੋਏ ਜਸਟਿਸ ਸੁਲੇ ਨੇ ਕਿਹਾ ਕਿ ਮਾਜੇਕ ਦੇ ਖਿਲਾਫ CCTV ਅਤੇ DNA ਸਬੂਤ ਬਹੁਤ ਮਜ਼ਬੂਤ ਸਨ ਅਤੇ ਉਸਦੇ ਕਰਤੱਬਾਂ ਨੇ ਵਾਈਟ ਪਰਿਵਾਰ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਹੈ।